ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਆਪਣੇ ਕਾਫਲੇ ਦੇ ਨਾਲ ਅੱਜ ਜੰਮੂ ਕਸ਼ਮੀਰ ਵਿੱਚ ਕੀਤੀ ਗਈ ਰਵਾਨਗੀ। ਦੱਸ ਦਈਏ ਕਿ ਜੰਮੂ ਕਸ਼ਮੀਰ ਵਿੱਚ ਹੋ ਰਹੇ ਵਿਧਾਨ ਸਭਾ ਇਲੈਕਸ਼ਨਾਂ ਨੂੰ ਲੈ ਕੇ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਆਪਣੇ ਵਰਕਰਾਂ ਦੇ ਨਾਲ ਚੋਣ ਪ੍ਰਚਾਰ ਲਈ ਜੰਮੂ ਕਸ਼ਮੀਰ ਦੇ ਵਿੱਚ ਆਪਣੇ ਕਾਫਲੇ ਦੇ ਨਾਲ ਹੋਏ ਰਵਾਨਾ। ਦੱਸ ਦਈਏ ਕਿ ਜੰਮੂ ਕਸ਼ਮੀਰ ਵਿੱਚ ਕਈ ਸਮੇਂ ਤੋਂ ਇਲੈਕਸ਼ਨਾਂ ਦੇ ਮੁੱਦਿਆਂ ਨੂੰ ਦੇਖਦੇ ਹੋਏ ਅੱਜ ਕਾਂਗਰਸ ਪਾਰਟੀ ਵੱਲੋਂ ਬਹੁਤ ਹੀ ਵੱਡੀ ਜ਼ਿੰਮੇਵਾਰੀ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੇ ਕੰਧੇ ਤੇ ਪਾ ਦਿੱਤੀ ਗਈ ਹੈ ਅਤੇ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਆਪਣੇ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਆਪਣੇ ਕਾਫਲੇ ਦੇ ਨਾਲ ਰਵਾਨਾ ਹੋਏ ਹਨ। ਆਓ ਸੁਣਦੇ ਹਾਂ ਕੀ ਕੁਝ ਕਿਹਾ ਇਸ ਸੰਬੰਧੀ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਆ ਰਹੇ ਜੀ ਵਿੱਕੀ ਮੁਖੀ ਆ ਗਏ ਇੱਥੇ ਝੋੜੇ ਰਾਜਾ ਕਟਾਰੂ ਢਿੱਲੋਂ ਸਰਪੰਚ।
ਹਾਂਜੀ ਸਰ, ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਹੋ ਰਹੇ ਆ ਕੁਝ ਸਟੇਟਾਂ ਦੇ ਵਿੱਚ, ਅੱਜ ਜੰਮੂ ਦੇ ਵਿੱਚ ਵੀ ਹੋ ਰਹੇ, ਤੁਸੀਂ ਜਾ ਰਹੇ ਹੋ ਉਹਦੇ ਪ੍ਰਚਾਰ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਦੋਸਤਾਨਾ ਦੇ ਹਮੇਸ਼ਾ ਇੱਕ ਦੂਜੇ ਨਾਲ ਹੁੰਦਾ ਹੀ ਹੈ। ਸਾਡੇ ਨੇੜ ਲੱਗਦੀ ਸਟੇਟ ਜੰਮੂ ਐਂਡ ਕਸ਼ਮੀਰ, ਜਿਹਦੇ ਵਿੱਚ ਇਲੈਕਸ਼ਨ ਜਿਹੜੇ ਆ ਹੋਣ ਜਾ ਰਹੇ ਆ, ਔਰ ਸਾਡੇ ਕਾਂਗਰਸ ਦੇ ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਸਾਡੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਅਸੀਂ ਆਪਣਾ ਭੋਆ ਕਨਸਟੀਚੁਐਂਸੀ ਦੇ ਵਿੱਚ ਕਾਫਲਾ ਲੈ ਕੇ ਜਾ ਰਹੇ ਹਾਂ। ਅੱਜ ਅਸੀਂ ਪਹਿਲੇ ਜਾ ਰਹੇ ਹਾਂ ਚੌਧਰੀ ਲਾਲ ਸਿੰਘ ਦੇ ਕਨਸਟੀਚੁਐਂਸੀ ਦੇ ਵਿੱਚ ਬਸੋਹਲੀ 'ਚ, ਅੱਜ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਾਂਗੇ। ਉਹਦੇ ਤੋਂ ਬਾਅਦ ਫਿਰ ਕਠੂਏ ਕਰਾਂਗੇ, ਕਠੂਏ ਤੋਂ ਬਾਅਦ ਫਿਰ ਆਪਾਂ ਹੀਰਾਨਗਰ ਕਰਾਂਗੇ। ਜਿੱਥੇ ਜਿੱਥੇ ਸਾਡੇ ਕੈਂਡੀਡੇਟ ਨੇ ਕਾਂਗਰਸ ਦੇ, ਐਨ ਸੀ ਦੇ, ਉਹ ਤਗੜੇ ਹੋ ਕੇ ਆਪਾਂ ਉਹਨਾਂ ਦੇ ਲਾਹੇਵੰਦ ਹੈ, ਆਪਣੀ ਪਾਰਟੀ ਜਿਹੜੀ ਹੈ ਮਜ਼ਬੂਤ ਕਰਾਂਗੇ ਔਰ ਆਪਣੀ ਪਾਰਟੀ
ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਇਲੈਕਸ਼ਨ ਆ ਕਾਫੀ ਦੇਰ ਬਾਅਦ ਆਏ ਨੇ। ਇੱਥੇ ਮੁੱਦਾ ਸੀਗਾ ਇੱਕ ਤਿੰਨ ਸੌ ਸੱਤਰ ਦਾ ਸੀਗਾ, ਇੱਕ ਪੈਂਤੀ ਦਾ ਸੀਗਾ, ਤੋੜੀ ਸੀਗੀ ਕੇਂਦਰ ਸਰਕਾਰ ਵੱਲੋਂ। ਕੀ ਲੱਗਦਾ ਉਹਦਾ ਕੀ ਇਫੈਕਟ ਬੀਜੇਪੀ ਨੂੰ ਮਿਲੇਗਾ ਜਾਂ ਕਾਂਗਰਸ ਨੂੰ ਮਿਲੇਗਾ?
ਦੇਖੋ, ਤਿੰਨ ਸੌ ਸੱਤਰ ਜਿਹੜੀ ਹੈ ਇਹਨਾਂ ਕਹਿ ਤੇ ਦਿੱਤਾ ਤੋੜੀ ਹੈ, ਲੇਕਿਨ ਤਿੰਨ ਸੌ ਸੱਤਰ ਤੋੜਨ ਦਾ ਰੀਜ਼ਨ ਇਹ ਹੈ ਕਿ ਜਾਂ ਤਾਂ ਉੱਥੇ ਕੋਈ ਬਾਹਰੋਂ ਬੰਦਾ ਆ ਕੇ ਕੋਈ ਪ੍ਰਾਪਰਟੀ ਖਰੀਦ ਸਕੇ ਜਾਂ ਕਿਸੇ ਦੇ ਨਾਂ ਹੋ ਸਕ- ਹੋ ਸਕੇ। ਇਹ ਤੇ ਸਰਾਸਰ ਝੂਠ ਹੈ, ਨਾ ਹੀ ਕਿਸੇ ਦੇ ਨਾਂ ਉੱਥੇ ਜਗ੍ਹਾ ਹੁੰਦੀ ਹੈ, ਨਾ ਹੀ ਤਿੰਨ ਸੌ ਸੱਤਰ ਟੁੱਟੀ ਟੁੱਟੀ ਹੈ। ਇਹ ਤੇ ਕਹਿ ਦਿੰਦੇ ਵੀ ਪੰਦਰਾਂ ਸਾਲ ਬੰਦਾ ਪਹਿਲੇ ਉੱਥੇ ਬਸ਼ਿੰਦਾ ਹੋਏ, ਪਹਿਲੇ ਆਪਣਾ ਉਹ ਉੱਥੋਂ ਦਾ ਵੋਟ ਬਣਾਏ ਤੇ ਫਿਰ ਉਹਦੇ ਤੇ ਫਾਇਦਾ ਹੋਏਗਾ। ਅੱਜ ਤੱਕ ਤਾਂ ਕੋਈ ਵੀ ਇਸ ਤਰ੍ਹਾਂ ਦੀ ਗੱਲ ਹੈ ਨਹੀਂ, ਕੋਈ ਫਾਇਦਾ ਨਹੀਂ ਹੋਣਾ। ਔਰ ਜੰਮੂ ਐਂਡ ਕਸ਼ਮੀਰ ਦੇ ਜਿਹੜੇ ਲੋਕੀ ਹੈ, ਉਹ ਚਾਹੁੰਦੇ ਆ ਵੀ ਤਿੰਨ ਸੌ ਸੱਤਰ ਦਫਾ ਜਿਹੜੀ ਟੁੱਟਣੀ ਚਾਹੀਦੀ ਹੈ। ਅਗਰ ਸਾਡੀ ਕਾਂਗਰਸ ਦੀ ਸਰਕਾਰ ਸੈਂਟਰ ਔਰ ਸਟੇਟ ਦੇ ਵਿੱਚ ਆਉਂਦੀ ਹੈ ਤੇ ਇਹਦੇ ਉੱਤੇ ਵਿਚਾਰ ਕੀਤਾ ਜਾਏਗਾ, ਇਹਨੂੰ ਤੋੜਿਆ ਜਾਏਗਾ।
ਜੋ ਮੈਂ ਮੈਂ ਦਿਖਾਤਾ ਹੂੰ।